ਜੇਕਰ ਤੁਸੀਂ ਵੀ YouTube ਤੇ ਵਲੌਗਸ ਬਣਾਉਂਦੇ ਹੋ ਤੇ ਤੁਸੀਂ ਵੀ YouTube creator ਹੋ, ਤਾਂ ਹੋ ਜਾਓ ਸਾਵਧਾਨ, ਕਿਉਂਕਿ ਸਰਕਾਰ ਦੀ ਜਿਹੜੀ ਅਗਲੀ ਪੈਰਵਾਈ ਆ ਤੁਹਾਡੇ ਤੇ ਹੋਣ ਵਾਲੀ ਹੈ। ਹਾਂਜੀ, ਦੱਸ ਦਈਏ ਕਿ ਇੱਕ ਵੱਡਾ ਅਪਡੇਟ ਹੈ ਜਿਹੜਾ ਸਰਕਾਰ ਨੇ ਹੁਣੇ-ਹੁਣੇ ਜਾਰੀ ਕੀਤਾ ਹੈ ਕਿ 823 ਵਲੌਗਰ ਜਿਹੜੇ ਕਿ YouTube channel creator ਨੇ, ਜਿਨ੍ਹਾਂ ਨੇ ਆਪਣਿਆਂ ਚੈਨਲਾਂ ਦੇ ਉੱਪਰ ਪਾਕਿਸਤਾਨ ਦੇ ਕਈ ਕੰਟੈਂਟ ਸ਼ੇਅਰ ਕੀਤੇ ਹੋਏ ਨੇ, ਪਾਕਿਸਤਾਨ ਦੀਆਂ ਕਈ ਹੋਰ ਧਾਰਮਿਕ ਸਥਾਨ ਨੇ ਜਿਹੜੇ ਜਾਂ ਫਿਰ ਟਰੈਵਲ ਟੂਰਿਸਟ ਪਲੇਸਿਸ ਨੇ, ਉਹਨਾਂ ਨੇ ਆਪਣੇ YouTube content ਦੇ ਵਿੱਚ ਪਾਏ ਹੋਏ ਨੇ, ਤਾਂ ਸਰਕਾਰ ਨੇ ਉਹਨਾਂ ਦੇ ਉੱਪਰ ਸਖਤੀ ਕੀਤੀ ਹੈ। ਹਾਂਜੀ, ਦੱਸ ਦਈਏ ਕਿ ਇਸ ਵਾਰ ਜਿਹੜਾ ਸ਼ਿਕੰਜਾ ਉਹ ਉਹਨਾਂ ਯੂਟਿਊਬਰਸ ਦੇ ਉੱਪਰ ਕੱਸਿਆ ਜਾਵੇਗਾ ਜਿਹੜੇ ਕਿ ਪਾਕਿਸਤਾਨ ਦੇ ਵਲੌਗਸ ਨੂੰ, ਪਾਕਿਸਤਾਨ ਦੀਆਂ ਫੋਟੋਆਂ ਨੂੰ ਜਾਂ ਫਿਰ ਪਾਕਿਸਤਾਨ ਦੀਆਂ ਵੀਡੀਓਜ਼ ਨੂੰ, ਬੇਸ਼ੱਕ ਉਹ ਜਿੱਥੋਂ ਦੀਆਂ ਮਰਜ਼ੀ ਹੋਣ, ਉਹ ਧਾਰਮਿਕ ਸਥਾਨ ਦੀ ਹੋ ਸਕਦੀ ਹੈ ਜਾਂ ਫਿਰ ਕਿਸੇ ਹਿਸਟੋਰੀਕਲ ਪਲੇਸਿਸ ਦੀ ਹੋ ਸਕਦੀ ਹੈ ਜਾਂ ਫਿਰ ਉਹ ਕਿਸੇ ਵੱਡੇ ਲੀਡਰਾਂ ਦੇ ਨਾਲ ਜਾਂ ਫਿਰ ਕਿਸੇ ਸਟਾਰਸ ਦੇ ਨਾਲ ਹੋ ਸਕਦੀਆਂ ਨੇ, ਕੋਈ ਨੁਮਾਇੰਦੇ ਜਿਹੜੇ ਕਿ ਨਾਮੀ ਨੇ ਉਹਨਾਂ ਦੇ ਨਾਲ ਹੋ ਸਕਦੀਆਂ ਨੇ। ਪਰ ਆਪਣੇ ਚੈਨਲਾਂ ਦੇ ਉੱਪਰ, ਆਪਣੇ ਵਲੌਗਸ ਦੇ ਵਿੱਚ ਜਿਨ੍ਹਾਂ ਨੇ ਸ਼ੇਅਰ ਕੀਤਾ, 823 ਯੂਟਿਊਬਰ ਦੀ ਜਿਹੜੀ ਲਿਸਟ ਹੈ ਇਸ ਸਮੇਂ ਜਾਰੀ ਹੋਈ ਹੈ, ਜਿਨ੍ਹਾਂ ਦੇ ਉੱਪਰ ਸਰਕਾਰ ਦਾ ਸਿਕੰਜਾ ਇਸ ਵਕਤ ਕੱਸਿਆ ਜਾਵੇਗਾ। ਤੇ ਜਿਹੜੀ ਇਹ ਨੱਥ ਹੈ ਸਰਕਾਰ ਉਹਨਾਂ ਯੂਟਿਊਬਰ ਵਲੌਗਰਾਂ ਦੇ ਉੱਪਰ ਪਾਉਣ ਦੇ ਲਈ ਜਾ ਰਹੀ ਹੈ ਜਿਹੜੇ ਕਿਤੇ ਨਾ ਕਿਤੇ ਸਿੱਧੇ ਰੂਪ ਦੇ ਵਿੱਚ ਪਾਕਿਸਤਾਨ ਦੇ ਵਲੌਗਸ ਨੂੰ, ਪਾਕਿਸਤਾਨ ਦੇ ਕੰਟੈਂਟ ਨੂੰ ਭਾਰਤ ਦੇ ਵਿੱਚ ਆਪਣੇ YouTube channel ਦੇ ਉੱਪਰ, ਆਪਣੇ YouTube link ਦੇ ਉੱਪਰ ਸ਼ੇਅਰ ਕਰਦੇ ਸਨ। ਤਾਂ ਇਸ ਕਰਕੇ ਜੇਕਰ ਤੁਸੀਂ ਵੀ YouTube ਚਲਾਉਂਦੇ ਹੋ ਤੇ ਤੁਸੀਂ ਵੀ ਇਸ ਤਰ੍ਹਾਂ ਦੇ ਕੰਟੈਂਟ ਆਪਣੇ ਚੈਨਲ ਦੇ ਉੱਪਰ ਸ਼ੇਅਰ ਕਰਦੇ ਹੋ, ਤਾਂ ਤੁਸੀਂ ਸਤਰਕ ਹੋ ਜਾਓ, ਸਾਵਧਾਨ ਹੋ ਜਾਓ, ਕਿਉਂਕਿ ਹੋ ਸਕਦਾ ਅਗਲੀ ਵਾਰੀ ਤੁਹਾਡੀ ਹੋਵੇ। ਕਿਉਂਕਿ ਇਹ ਵੀ ਦੱਸਿਆ ਗਿਆ ਕਿ ਕਈ ਸੰਵੇਦਨਸ਼ੀਲ ਕੰਟੈਂਟ ਨੇ ਜਿਹੜੇ ਉਹ ਪਾਕਿਸਤਾਨ ਤੇ ਭਾਰਤ ਦੇ ਵਿਚਕਾਰ ਤਣਾਅ ਦੀ ਸਥਿਤੀ ਨੂੰ, ਤਣਾਅ ਦੀ ਇਸ ਗਤੀਵਿਧੀ ਨੂੰ ਹੋਰ ਜ਼ਿਆਦਾ ਵਧਾ ਰਹੇ ਨੇ। ਇਸੇ ਕਰਕੇ ਸਰਕਾਰ ਨੇ ਇਹ ਵੱਡਾ ਬਿਆਨ, ਸਰਕਾਰ ਨੇ ਵੱਡਾ ਅਪਡੇਟ ਜਾਰੀ ਕੀਤਾ ਕਿ ਜੇਕਰ ਤੁਸੀਂ ਆਪਣੇ YouTube channel ਦੇ ਉੱਪਰ ਪਾਕਿਸਤਾਨ ਦੀ ਕੋਈ ਵੀ ਐਕਟੀਵਿਟੀ ਸ਼ੇਅਰ ਕੀਤੀ ਹੈ ਜਾਂ ਫਿਰ ਪਹਿਲਗਾਮ ਹਮਲੇ ਤੋਂ ਬਾਅਦ ਕੋਈ ਵੀ ਅਜਿਹੀ ਗਤੀਵਿਧੀ ਤੁਸੀਂ ਆਪਣੇ ਸੋਸ਼ਲ ਮੀਡੀਆ ਅਕਾਊਂਟ ਦੇ ਉੱਪਰ, ਬੇਸ਼ੱਕ ਉਹ YouTube ਹੋਵੇ, Instagram ਹੋਵੇ, Facebook ਹੋਵੇ, ਕੋਈ ਵੀ ਸੋਸ਼ਲ ਮੀਡੀਆ ਪਲੇਟਫਾਰਮ ਜਿਸ ਦੇ ਉੱਪਰ ਤੁਸੀਂ ਗਲਤ ਜਾਣਕਾਰੀ ਨੂੰ ਪੋਸਟ ਕਰਦੇ ਹੋ, ਗਲਤ ਪੋਸਟਾਂ ਪਾ ਕੇ ਰਿਪਰੈਜ਼ੈਂਟ ਕਰਦੇ ਹੋ, ਉਸ ਪ੍ਰੋਫਾਈਲ ਨੂੰ ਤੁਸੀਂ ਰਿਪਰੈਜ਼ੈਂਟ ਕਰਦੇ ਹੋ, ਤਾਂ ਇਹ ਸਿਕੰਜਾ ਜਿਹੜਾ ਤੁਹਾਡੇ ਉੱਪਰ ਕੱਸਿਆ ਜਾਵੇਗਾ। ਇੱਕ ਇਸ ਵੇਲੇ ਦੀ ਵੱਡੀ ਅਪਡੇਟ ਹੈ ਜਿਹੜੀ ਉਹ ਸਰਕਾਰ ਦੇ ਵੱਲੋਂ ਲਾਗੂ ਕੀਤੀ ਗਈ ਹੈ ਕਿ ਜੇਕਰ ਤੁਸੀਂ ਵੀ ਇਸ ਤਰ੍ਹਾਂ ਦੇ ਕੰਟੈਂਟ ਬਣਾਉਂਦੇ ਹੋ ਤਾਂ ਸਾਵਧਾਨ ਹੋ ਜਾਓ, ਸਤਰਕ ਹੋ ਜਾਓ।
ਕਿਉਂਕਿ ਅਗਲਾ ਜਿਹੜਾ ਸਿਕੰਜਾ ਉਹ ਤੁਹਾਡੇ ਉੱਪਰ ਕੱਸਿਆ ਜਾਵੇਗਾ। ਨਾਲ ਹੀ ਸਰਕਾਰ ਦੇ ਵੱਲੋਂ ਇਹ ਵੀ ਅਪਡੇਟ ਦਿੱਤਾ ਗਿਆ ਕਿ ਜਿਹੜੇ ਸਰਹੱਦੀ ਇਲਾਕੇ ਦੀਆਂ ਵੀਡੀਓਜ਼ ਨੇ, ਫੋਟੋਜ਼ ਨੇ, ਬੇਸ਼ੱਕ ਉਹ ਬਾਰਡਰ ਤੇ ਹੋਣ, ਸਰਹੱਦੀ ਇਲਾਕੇ ਤੇ ਹੋਣ ਜਾਂ ਫਿਰ ਉਸ ਲਾਲ ਲਕੀਰ ਤੇ ਹੋਣ ਜਿੱਥੇ ਜਾ ਕੇ ਭਾਰਤ ਤੇ ਪਾਕਿਸਤਾਨ ਦੀ ਵੰਡ ਹੋ ਜਾਂਦੀ ਹੈ, ਤਾਂ ਜੇਕਰ ਤੁਸੀਂ ਉੱਥੇ ਜਾ ਕੇ ਵੀ ਕੋਈ ਰੀਲ ਜਾਂ ਫਿਰ ਵੀਡੀਓ ਆਪਣੇ ਸੋਸ਼ਲ ਮੀਡੀਆ ਪਲੇਟਫਾਰਮ ਤੇ ਅਪਲੋਡ ਕਰਦੇ ਹੋ, ਤਾਂ ਇਹ ਸਿਕੰਜਾ ਤੁਹਾਡੇ ਤੇ ਕੱਸਿਆ ਜਾਵੇਗਾ। ਇਹ ਜਿਹੜੀ ਨਕੇਲ ਹੈ ਤੁਹਾਡੇ ਤੇ ਪਾਈ ਜਾਵੇਗੀ ਅਤੇ ਤੁਹਾਡੇ ਉੱਤੇ ਸਖਤ ਐਕਸ਼ਨ ਲਿਆ ਜਾਵੇਗਾ, ਕਾਰਵਾਈ ਕੀਤੀ ਜਾਵੇਗੀ। ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਕਾਫੀ ਲੰਮੇ ਸਮੇਂ ਤੋਂ ਜਿਹੜੀ ਇਹ ਪ੍ਰਸ਼ਾਸਨ ਦੇ ਵੱਲੋਂ ਚੱਲ ਰਿਹਾ ਵਾ, ਪ੍ਰਸ਼ਾਸਨ ਦੇ ਵੱਲੋਂ ਇਨਵੈਸਟੀਗੇਸ਼ਨ ਚੱਲ ਰਹੀ ਹੈ, ਤਾਂ ਏਜੰਸੀਆਂ ਨੇ ਕਈ ਜਾਸੂਸ ਨੇ ਜਿਹੜੇ ਭਾਰਤ ਪਾਕਿਸਤਾਨ ਦੇ ਵਿਚਕਾਰ ਜਿਹੜੇ ਗਤੀਵਿਧੀਆਂ ਦਾ ਆਦਾਨ ਪ੍ਰਦਾਨ ਕਰਦੇ ਸੀ, ਜਾਣਕਾਰੀਆਂ ਸਾਂਝੀਆਂ ਕਰਦੇ ਸੀ, ਤਾਂ ਕਈ ਅਜਿਹੇ ਜਾਸੂਸ ਨੇ ਜਿਹੜੇ ਉਹ ਪੰਜਾਬ ਤੋਂ ਤੇ ਇੰਡੀਆ ਲੈਵਲ ਤੋਂ, ਹਰਿਆਣੇ ਤੋਂ ਜਿਹੜੇ ਜਾਸੂਸ ਮਿਲੇ ਨੇ, ਉਹਨਾਂ ਨੂੰ ਹਿਰਾਸਤ ਦੇ ਵਿੱਚ ਲਿਆ ਤੇ ਕਾਫੀ ਵੱਡੇ ਖੁਲਾਸੇ ਨੇ ਜਿਹੜੇ ਉਹ ਹੋਏ ਨੇ। ਉਹਨਾਂ ਖੁਲਾਸਿਆਂ ਤੋਂ ਬਾਅਦ ਹੀ, ਉਹਨਾਂ ਸਾਰੀਆਂ ਗਤੀਵਿਧੀਆਂ ਨੂੰ ਵੇਖਦੇ ਹੋਏ ਹੀ ਸਰਕਾਰ ਹੈ ਜਿਹੜੀ ਇਹਨਾਂ ਉੱਤੇ ਠੱਲ ਪਾਉਣ ਦੇ ਲਈ ਇਹੋ ਜਿਹੇ ਜਿਹੜੇ ਕੰਟੈਂਟ ਕ੍ਰੀਏਟਰ ਨੇ ਉਹਨਾਂ ਦੇ ਉੱਪਰ ਲਗਾਮ ਪਾ ਰਹੀ ਹੈ, ਨਕੇਲ ਕਸੀ ਜਾ ਰਹੀ ਹੈ। ਸੋ ਇਸੇ ਕਰਕੇ ਤੁਸੀਂ ਜੇਕਰ YouTube ਕੰਟੈਂਟਰ ਹੋ ਤਾਂ ਤੁਸੀਂ ਧਿਆਨ ਰੱਖੋ ਕਿ ਤੁਸੀਂ ਆਪਣੇ ਪੇਜਾਂ ਤੇ, ਆਪਣੇ ਚੈਨਲ ਤੇ ਕਿਸ ਤਰ੍ਹਾਂ ਦੀ ਜਾਣਕਾਰੀ ਹੈ ਜਿਹੜੀ ਉਹ ਅਪਲੋਡ ਕਰ ਰਹੇ ਹੋ, ਅਪਡੇਟ ਕਰ ਰਹੇ ਹੋ। ਅਗਲੇ ਅਪਡੇਟ ਦੇ ਲਈ ਜੁੜੇ ਰਹੋ heaven India TV ਦੇ ਨਾਲ। ਮੈਂ ਮਾਹੀ, ਧੰਨਵਾਦ ਜੀ।